ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਮੁਤੱਲਕ ਫੈਸਲਾ ਆਇਆ। ਉਸ ਫੈਸਲੇ ਦੇ ਵਿੱਚ ਦੋ ਹਫ਼ਤਿਆਂ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰ ਦਿੱਤਾ ਗਿਆ, ਜਾਂ ਹੁਣ ਇਹ ਮੰਨਣਾ ਹੀ ਪਏਗਾ ਕਿ ਉਹਨਾਂ ਨੂੰ ਪੱਕੇ ਤੌਰ ਤੇ ਲਾਂਭੇ ਕਰਨ ਦੇ ਸੰਕੇਤ ਮਿਲਦੇ ਨਜ਼ਰ ਆ ਰਹੇ ਆ। ਖੈਰ, ਇਸ ਦੀ ਪੁਸ਼ਟੀ ਗਿਆਨੀ ਹਰਪ੍ਰੀਤ ਸਿੰਘ ਨੇ ਆਏ ਫੈਸਲੇ ਤੋਂ ਬਾਅਦ ਵੀ ਕਰ ਦਿੱਤੀ ਹੈ ਕਿ ਫੈਸਲਾ ਤਾਂ ਹੋਇਆ, ਕੇਵਲ ਪੇਸਟ ਹੋਣਾ ਬਾਕੀ ਹੈ। ਇਸ ਫੈਸਲੇ ਦੀ ਇਹੀ ਉਮੀਦ ਕੀਤੀ ਜਾ ਸਕਦੀ ਸੀ, ਕਿਉਂਕਿ ਹੁਣ ਤੱਕ ਪੰਥਕ ਸਫਾਂ ਦੇ ਵਿੱਚ ਜਿੰਨੇ ਕੁ ਜਥੇਦਾਰਾਂ ਨੂੰ ਸੇਵਾ ਮੁਕਤੀ ਮਿਲੀ ਹੈ, ਉਸ ਦੇ ਵਿੱਚ ਸਿਆਸੀ ਹਉਮੈ ਦਿਖਦਾ ਹੈ। ਉਸ ਹਉਮੈ ਦੇ ਵਿੱਚੋਂ ਸਪਸ਼ਟ ਦਿਖਦਾ ਕਿ ਜਥੇਦਾਰ ਸਾਹਿਬਾਨ ਨੂੰ ਲਗਾਉਣ ਲਈ ਇੱਕ ਵਿਧੀ ਵਿਧਾਨ ਹੁੰਦਾ ਹੈ। ਉਸ ਵਿਧੀ ਵਿਧਾਨ ਦੇ ਤਹਿਤ ਜਥੇਦਾਰ ਤੈਨਾਤ ਕੀਤੇ ਤਾਂ ਜਾਂਦੇ ਆ, ਪਰੰਤੂ ਜਿਸ ਢੰਗ ਦੇ ਨਾਲ ਰੁਖਸਤ ਕੀਤੇ ਜਾਂਦੇ ਆ, ਜਿਸ ਢੰਗ ਦੇ ਨਾਲ ਜਥੇਦਾਰਾਂ ਦੀ ਸੇਵਾ ਮੁਕਤੀ ਹੁੰਦੀ ਹੈ, ਤਾਂ ਉਹਨਾਂ ਨੂੰ ਜਲੀਲ ਹੋਣਾ ਪੈਂਦਾ। ਆਖਰ ਇਹ ਜਲੀਲਤਾ ਕੋਈ ਪਹਿਲੀ ਵਾਰ ਨਹੀਂ ਹੈ। ਗਿਆਨੀ ਹਰਪ੍ਰੀਤ ਸਿੰਘ ਦਾ ਮੰਨਣਾ ਹੈ ਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਜਥੇਦਾਰ ਜਲੀਲ ਹੋ ਕੇ ਗਏ ਆ, ਮੈਂ ਕੋਈ ਪਹਿਲਾ ਜਾਂ ਆਖਰੀ ਜਥੇਦਾਰ ਨਹੀਂ ਹੈ। ਖੈਰ, ਇਹ ਸਿਲਸਿਲਾ ਅੱਗੇ ਵੀ ਦਿਖਾਈ ਦੇਗਾ, ਕਿਉਂਕਿ ਉਹਨਾਂ ਨੇ ਕਿਹਾ ਕਿ ਮੈਂ ਪੰਥ ਦਾ, ਪੰਥ ਮੇਰੇ ਨਾਲ ਰਹੇ ਤੇ ਮੈਂ ਇਸੇ ਤਰ੍ਹਾਂ ਆਪਣੀ ਗੱਲ ਬੇਬਾਕੀ ਦੇ ਨਾਲ ਕਰਦਾ ਰਹਾਂ। ਜਿਹੜੀ ਕਮੇਟੀ ਗਠਿਤ ਕੀਤੀ ਗਈ ਹੈ, ਉਸ ਕਮੇਟੀ ਦੇ ਵਿੱਚ ਤਿੰਨ ਮੈਂਬਰ ਨਾਮਜ਼ਦ ਕੀਤੇ ਗਏ ਹੈ, ਜਿਨ੍ਹਾਂ ਵਿੱਚ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ ਨੇ, ਸ਼ੇਰ ਸਿੰਘ ਮੰਡਵਾਲਾ ਤੇ ਭੁਪਿੰਦਰ ਸਿੰਘ ਭਿੰਡਰ। ਆਖਰ ਗਿਆਨੀ ਹਰਪ੍ਰੀਤ ਸਿੰਘ ਨੇ ਜਿਵੇਂ ਹੀ ਇਹਨਾਂ ਦਾ ਨਾਮ ਸੁਣਿਆ ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਉਹੀ ਕਮੇਟੀ ਹੈ ਜਿਹੜੇ ਮੇਰੇ ਖਿਲਾਫ ਮੇਰੇ ਪਿੱਛੇ ਸਾਜ਼ਿਸ਼ਾਂ ਰਚ ਰਹੇ ਆ। ਇਸ ਕਮੇਟੀ ਤੋਂ ਉਹਨਾਂ ਨੇ ਜਿਸ ਤਰ੍ਹਾਂ ਦਾ ਫੈਸਲਾ ਕਰਵਾਉਣਾ ਹੈ ਉਹ ਕਰਵਾ ਸਕਦੇ ਆ। ਪਰੰਤੂ ਜਿਵੇਂ ਹੀ ਇਹ ਕਮੇਟੀ ਗਠਿਤ ਹੁੰਦੀ ਹੈ ਤਾਂ ਬਹੁਤ ਸਾਰੀਆਂ ਚਰਚਾਵਾਂ ਇਸ ਪੱਖ ਤੋਂ ਵੀ ਨਿਕਲਦੀਆਂ ਦਿਖਾਈ ਦਿੱਤੀਆਂ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਦੇ ਬਾਬਤ ਪੁੱਜੀਆਂ ਸ਼ਿਕਾਇਤਾਂ ਦੇ ਆਧਾਰ ਤੇ ਬਹੁਤ ਪਹਿਲਾਂ, ਕਈ ਸਾਲ ਪਹਿਲਾਂ ਫਲਾਈਂਗ ਵਿਭਾਗ ਜਾਂਚ ਕਰ ਚੁੱਕਾ ਹੈ, ਤਾਂ ਫਿਰ ਉਹ ਜਾਂਚ ਖੜੀ ਕਿੱਥੇ ਹੈ? ਜੇ ਉਹ ਜਾਂਚ ਬਿਲਕੁਲ ਠੀਕ ਸੀ ਤਾਂ ਫਿਰ ਤਾਂ ਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸਿੰਘ ਸਾਹਿਬ ਕਾਰਜਕਾਰਨੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਗਾਇਆ ਗਿਆ, ਤੇ ਜੇ ਹੁਣ ਨਵੀਂ ਕਮੇਟੀ ਜਾਂਚ ਕਰਨ ਜਾ ਰਹੀ ਹੈ ਤਾਂ ਪਿਛਲੀ ਜਿਹੜੀ ਜਾਂਚ ਕੀਤੀ ਗਈ ਸੀ ਕੀ ਉਹ ਝੂਠੀ ਹੈ? ਉਸ ਦੇ ਵਿੱਚ ਕਿਤੇ ਕੁਝ ਅਜਿਹਾ ਰਹਿ ਗਿਆ ਸੀ ਜਿਹੜੀ ਹੁਣ ਨਵੀਂ ਕਮੇਟੀ ਨੇ ਜਾਂਚ ਕਰਨੀ ਹੈ। ਪਰੰਤੂ ਜਿਸ ਤਰ੍ਹਾਂ ਦੇ ਦੋਸ਼ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਲਗਾਏ ਗਏ, ਜਿਸ ਤਰ੍ਹਾਂ ਦੀ ਸ਼ਿਕਾਇਤ ਭੇਜੀ ਗਈ, ਉਸ ਸ਼ਿਕਾਇਤ ਦੇ ਬਾਬਤ ਇਹ ਫੈਸਲਾ ਆਇਆ। ਕਿਹਾ ਜਾਂਦਾ ਕਿ ਇਸ ਫੈਸਲੇ ਦੇ ਨਾਲ ਇੱਕ ਵਾਰ ਫਿਰ ਪੰਥਕ ਸਫਾਂ ਦੇ ਇਤਿਹਾਸ ਵਿੱਚ ਇਸ ਦਿਨ ਨੂੰ ਕਾਲੇ ਦਿਨ ਦੇ ਪੱਖ ਤੋਂ ਵੇਖਿਆ ਜਾ ਰਿਹਾ। ਚਰਚਾ ਇਹ ਵੀ ਬਣਦੀ ਦਿਖਾਈ ਦੇ ਰਹੀ ਹੈ ਕਿ ਇੰਨੇ ਲੰਮੇ ਵਕਫੇ ਦੇ ਵਿੱਚ ਜੇ ਇਹ ਮਾਮਲਾ ਟਿਕਿਆ ਹੋਇਆ ਸੀ ਤਾਂ ਹੁਣ ਇਹ ਮਾਮਲਾ ਕਿਵੇਂ ਉਜਾਗਰ ਹੋ ਗਿਆ? ਉਸ ਵਿਅਕਤੀ ਜੋ ਪਰਿਵਾਰਕ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਸਾਂਢੂ ਲੱਗਦਾ ਹੈ, ਉਸ ਵੱਲੋਂ ਜਿਸ ਤਰ੍ਹਾਂ ਦੇ ਦੋਸ਼ ਮੜ੍ਹੇ ਜਾ ਰਹੇ ਆ, ਲਗਾਏ ਜਾ ਰਹੇ ਆ, ਤੇ ਇਸ ਦੇ ਪਿੱਛੇ ਕਿਸ ਤਰ੍ਹਾਂ ਦੀਆਂ ਤਾਕਤਾਂ ਨੇ, ਤਾਂ ਜਿਸ ਤਰ੍ਹਾਂ ਦੇ ਖਦਸ਼ੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪ੍ਰਗਟ ਕੀਤੇ ਨੇ, ਉਸ ਦੇ ਵਿੱਚੋਂ ਸਾਫ਼ ਝਲਕਦਾ ਹੈ ਕਿ ਜਿਸ ਬੰਦੇ ਵੱਲੋਂ ਦੋਸ਼ ਲਗਾਏ ਜਾ ਰਹੇ ਆ ਤਾਂ ਉਸ ਬੰਦੇ ਦੇ ਪਿੱਛੇ ਕੁਝ ਅਜਿਹੀਆਂ ਸਿਆਸੀ ਧਿਰਾਂ ਨੇ, ਤਾਂ ਕਿਤੇ ਨਾ ਕਿਤੇ ਕੁਝ ਲੈਣ ਦੇਣ ਸਿਆਸਤ ਦੇ ਵਿੱਚ ਹੁੰਦੇ ਆ, ਤਾਂ ਉਸ ਲੈਣ ਦੇਣ ਦੇ ਚਲਦਿਆਂ ਹੀ ਸ਼ਾਇਦ ਇਹ ਇਲਜ਼ਾਮ ਤਰਾਸ਼ੀ ਤੇ ਅਜਿਹੇ ਦੋਸ਼ ਲਗਾਏ ਜਾ ਰਹੇ ਆ। ਪਰੰਤੂ ਮਸਲਾ ਇਸ ਗੱਲ ਦਾ ਕਿ ਪੰਥਕ ਸੰਕਟ ਦਿਨ ਬ ਦਿਨ ਜਿਸ ਤਰ੍ਹਾਂ ਦਾ ਗਹਿਰਾ ਹੁੰਦਾ ਜਾ ਰਿਹਾ ਤੇ ਇਸ ਦੇ ਵਿੱਚੋਂ ਬਹੁਤ ਸਾਰੇ ਅਜਿਹੇ ਜਥੇਦਾਰ ਸਾਹਿਬਾਨ ਦਿਖਦੇ ਆ, ਜਿਨ੍ਹਾਂ ਵਿੱਚੋਂ ਮਾਸਟਰ ਤਾਰਾ ਸਿੰਘ ਦਾ ਜ਼ਿਕਰ ਕਰ ਲੈਂਦੇ ਆ, ਜਿਨ੍ਹਾਂ ਨੇ ਕਿਸੇ ਸਮੇਂ ਗੱਲ ਕਹੀ ਸੀ ਕਿ ਮੈਂ ਮਰਾਂ ਪੰਥ ਜੀਵੇ, ਪਰੰਤੂ ਸਮੇਂ ਦੇ ਨਾਲ ਅਕਾਲੀ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਗੈਰ ਅਕਾਲੀ ਲੋਕਾਂ ਨੇ ਥਾਂ ਬਣਾ ਲਈ ਹੈ, ਤਾਂ ਉਹਨਾਂ ਵਿੱਚ ਸਿਆਸੀ ਹਉਮੈ ਸਾਫ਼ ਝਲਕਦਾ, ਜਿਹੜੇ ਕੇਵਲ ਤੇ ਕੇਵਲ ਸੁਖਬੀਰ ਸਿੰਘ ਬਾਦਲ ਦਾ ਧੁਰਾ ਬਣ ਕੇ ਸੱਜੇ ਖੱਬੇ ਘੁੰਮਣਾ ਚਾਹੁੰਦੇ ਆ, ਉਹ ਮਸਾ ਵੀ ਸੇਕ ਸੁਖਬੀਰ ਸਿੰਘ ਬਾਦਲ ਨੂੰ ਲੱਗਣ ਨਹੀਂ ਦੇਣਾ ਚਾਹੁੰਦੇ। ਖੈਰ, ਆਪਣੇ ਜਰਨੈਲ ਪਿੱਛੇ, ਆਪਣੇ ਲੀਡਰ ਪਿੱਛੇ ਅਜਿਹੇ ਲੋਕ ਅਕਸਰ ਸਿਆਸਤ ਦੇ ਵਿੱਚ ਹੁੰਦੇ ਆ, ਪਰੰਤੂ ਮੰਨਣਾ ਪਏਗਾ ਕਿ ਜਿਸ ਤਰ੍ਹਾਂ ਦਾ ਘੇਰਾ ਗਿਆਨੀ ਹਰਪ੍ਰੀਤ ਸਿੰਘ ਦੇ ਆਲੇ ਦੁਆਲੇ ਕੱਤਿਆ ਗਿਆ, ਇਸ ਦੇ ਵਿੱਚੋਂ ਸਵਾਲ ਉੱਭਰਦੇ ਆ। ਇਸ ਦੇ ਵਿੱਚੋਂ ਚਰਚਾ ਇਸ ਪੱਖ ਤੋਂ ਬਹੁਤ ਪਹਿਲਾਂ ਉੱਭਰਦੀ ਸੀ ਕਿ ਜਿਵੇਂ ਹੀ ਸੁਖਬੀਰ ਸਿੰਘ ਬਾਦਲ ਦੇ ਮੁਤੱਲਕ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਲੈਣਾ ਤਾਂ ਜਥੇਦਾਰ ਕਿਸ ਪ੍ਰਭਾਵ ਦੇ ਵਿੱਚ ਫੈਸਲਾ ਲੈਣਗੇ, ਕਿਉਂਕਿ ਜਿੰਨੇ ਵੀ ਜਥੇਦਾਰ ਸਾਹਿਬਾਨ ਹੁਣ ਤੱਕ ਫਾਰਗ ਕੀਤੇ ਗਏ ਆ, ਸੇਵਾ ਮੁਕਤ ਕੀਤੇ ਗਏ ਆ ਜਾਂ ਜਲੀਲ ਹੋ ਕੇ ਗਏ ਆ, ਉਹਨਾਂ ਵਿੱਚੋਂ ਬਹੁਤ ਸਾਰੇ ਅਜਿਹੇ ਜਥੇਦਾਰਾਂ ਦਾ ਜ਼ਿਕਰ ਹੁਣ ਇਸ ਕਰਕੇ ਕਰਨਾ ਪੈ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਮੈਂ ਪਹਿਲਾ ਤੇ ਆਖਰੀ ਜਥੇਦਾਰ ਨਹੀਂ ਆ ਜੋ ਜਲੀਲ ਕੀਤਾ ਗਿਆ। ਇਸ ਤੋਂ ਪਹਿਲਾਂ ਪ੍ਰੋਫੈਸਰ ਦਰਸ਼ਨ ਸਿੰਘ, ਜਿਨ੍ਹਾਂ ਨੂੰ ਪੰਥ ਚੋਂ ਛੇਕਤਾ ਸੀ, ਸਾਬਕਾ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਦਾ ਜ਼ਿਕਰ ਆ ਜਾਂਦਾ ਹੈ। ਗਿਆਨੀ ਪੂਰਨ ਸਿੰਘ ਨੂੰ ਕਿਸ ਤਰ੍ਹਾਂ ਚਲਦਿਆਂ ਚਲਦਿਆਂ ਫਰਕ ਕਰ ਦਿੱਤਾ ਗਿਆ ਸੀ। ਤਾਂ ਜਥੇਦਾਰਾਂ ਦੀ ਜਿਸ ਤਰ੍ਹਾਂ ਦੀ ਵਿਧੀ ਵਿਧਾਨ ਦੀ ਗੱਲ ਕੀਤੀ ਜਾਂਦੀ ਹੈ, ਉਹਨਾਂ ਦੀ ਮੁਤੈਦੀ ਨੂੰ ਲੈ ਕੇ ਸਵਾਲ ਵੱਡੇ ਪੱਧਰ ਤੇ ਇਸ ਕਰਕੇ ਉੱਠਦੇ ਆ ਕਿ ਜੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਉਹ ਸਥਾਨ ਸ੍ਰੀ ਅਕਾਲ ਤਖਤ ਸਾਹਿਬ, ਜੋ ਇੱਕ ਵੱਡੀ ਮਰਿਆਦਾ ਜਿੱਥੋਂ ਲਾਗੂ ਹੁੰਦੀ ਹੈ, ਉਸ ਦੇ ਜਥੇਦਾਰ ਜਿਸ ਪਦਵੀ ਤੇ ਬੈਠੇ ਆ, ਉਹਨਾਂ ਦਾ ਵੱਡਾ ਅਦਬ ਤੇ ਸਤਿਕਾਰ ਤੇ ਸਨਮਾਨ ਹੈ। ਪਰੰਤੂ ਜਦੋਂ ਅੱਡਰੀ ਹੋਂਦ ਹਸਤੀ ਦੀ ਗੱਲ ਹੁੰਦੀ ਹੈ ਤਾਂ ਬਹੁਤ ਸਾਰੇ ਲੋਕ ਹਿੱਕਾ ਤਾਣ ਕੇ ਗੱਲ ਆਖਦੇ ਆ, ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਅਜਿਹੀ ਹਸਤੀ ਹੈ ਜੋ ਆਜ਼ਾਦਾਨਾ ਹਸਤੀ ਹੈ, ਜਿੱਥੋਂ ਅਜਿਹੇ ਫੈਸਲੇ ਆਉਂਦੇ ਆ, ਜਿੱਥੇ ਸਿਰ ਝੁਕਦਾ ਹੈ, ਜਿੱਥੇ ਹਰ ਵਿਅਕਤੀ ਨਮ ਕਰਦਾ ਤੇ ਉਹਨਾਂ ਫੈਸਲਿਆਂ ਨੂੰ ਪ੍ਰਵਾਨ ਕਰਦਾ ਹੈ। ਪਰੰਤੂ ਜੇ ਹੁਣ ਪੰਜ ਸਿੰਘ ਸਾਹਿਬਾਨ ਨੇ ਫੈਸਲੇ ਕਰ ਹੀ ਦਿੱਤੇ ਸੀ, ਤਾਂ ਆਖਰ ਉਹ ਲੋਕਾਂ ਨੂੰ ਕਿੱਥੇ ਚੁੱਭ ਰਿਹਾ? ਆਖਰ ਉਹਨਾਂ ਫੈਸਲਿਆਂ ਦੇ ਬਾਬਤ ਜੇ ਸਜ਼ਾ ਭੁਗਤ ਹੀ ਲਈ ਗਈ ਹੈ ਤਾਂ ਹੁਣ ਫਿਰ ਸਵਾਲ ਕਿਉਂ ਖੜ੍ਹੇ ਹੋ ਰਿਹਾ? ਆਖਰ ਗੱਲ ਫਿਰ ਉਸ ਅਸਤੀਫੇ ਤੇ ਆ ਕੇ ਰੁਕੀ ਹੈ ਕਿ ਵਰਕਿੰਗ ਕਮੇਟੀ ਜਿਨ੍ਹਾਂ ਨੇ ਅਸਤੀਫਾ ਮਨਜ਼ੂਰ ਕਰਕੇ ਪੰਜ ਸਿੰਘ ਸਾਹਿਬਾਨ ਨੂੰ ਭੇਜਣਾ ਸੀ, ਸ਼ਾਇਦ ਉਹ ਮੁੜ ਨਾ ਦੇਣਾ ਪਏ। ਇਸੇ ਕਰਕੇ ਮੁਹਲਤ ਦਾ ਜ਼ਿਕਰ ਹੋ ਰਿਹਾ ਹੈ। ਇਸੇ ਕਰਕੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਲਗਾਤਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਮੁਲਾਕਾਤਾਂ ਕਰ ਰਿਹਾ ਹੈ। ਖੈਰ, ਜਿਸ ਤਰ੍ਹਾਂ ਦੇ ਫੈਸਲੇ ਫਸੀਲ ਤੋਂ ਆਏ ਹੈ, ਉਹਨਾਂ ਫੈਸਲਿਆਂ ਨੂੰ ਪਲਟਣ ਲਈ ਜਿਸ ਤਰ੍ਹਾਂ ਦੀ ਚਾਰਾਜੋਈ ਸਿਆਸਤ ਦੇ ਵਿੱਚ ਹੋ ਰਹੀ ਹੈ, ਉਸ ਨੂੰ ਲੈ ਕੇ ਵੱਡੇ ਸਵਾਲ ਵੀ ਖੜ੍ਹੇ ਹੋ ਰਹੇ ਹੈ। ਇਹ ਅਖਤਿਆਰ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੋਲੇ ਹੈ। ਆਖਰ ਜਦੋਂ ਪੰਜ ਸਿੰਘ ਸਾਹਿਬਾਨ ਇਕੱਠੇ ਹੋਣਗੇ ਫਿਰ ਕੋਈ ਫੈਸਲਾ ਹੋ ਸਕਦਾ ਹੈ, ਹੋ ਵੀ ਸਕਦਾ ਜਾਂ ਨਹੀਂ ਵੀ ਹੋ ਸਕਦਾ, ਕਿਉਂਕਿ ਅਕਸਰ ਕਿਹਾ ਜਾਂਦਾ ਕਿ ਦੁਨਿਆਵੀ ਅਦਾਲਤਾਂ ਦੇ ਵਿੱਚ ਜਦੋਂ ਜੱਜ ਕੋਈ ਫੈਸਲਾ ਦਿੰਦੇ ਆ ਤਾਂ ਉਹ ਫੈਸਲੇ ਤੋਂ ਬਾਅਦ ਆਪਣੇ ਪੈਨ ਦੀ ਨਿਬ ਨੂੰ ਤੋੜ ਦਿੰਦੇ ਆ। ਤਾਂ ਜੇ ਧਾਰਮਿਕ ਅਦਾਲਤਾਂ ਦਾ ਜ਼ਿਕਰ ਕਰੀਏ ਤਾਂ ਇਸ ਉੱਤੇ ਵੱਡੀ ਚਰਚਾ ਵੀ ਹੋ ਰਹੀ ਆ। ਬਹੁਤ ਸਾਰੇ ਸਿੱਖ ਵਿਦਵਾਨ, ਸਿੱਖ ਸਕਾਲਰ, ਬੁੱਧੀਜੀਵੀ ਆਪਣੀ ਰਾਏ ਵੀ ਦੇ ਰਹੇ ਤੇ ਆਪਣਾ ਪੱਖ ਵੀ ਰੱਖ ਰਿਹਾ ਕਿ ਜਦੋਂ ਅਜਿਹੇ ਫੈਸਲੇ ਫਸੀਲ ਤੋਂ ਹੋਣ, ਉਹਨਾਂ ਨੂੰ ਪਲਟਿਆ ਨਹੀਂ ਜਾ ਸਕਦਾ, ਉਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ। ਜਿਹੜਾ ਵਿਰਸਾ ਸਿੰਘ ਵਲਟੋਹਾ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਆਪਸੀ ਵਿਵਾਦ ਹੈ, ਉਹ ਉਸ ਸਮੇਂ ਸ਼ੁਰੂ ਹੋਇਆ ਸੀ ਜਦੋਂ ਵਿਰਸਾ ਸਿੰਘ ਵਲਟੋਹਾ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਘਰ ਪਹੁੰਚ ਕੀਤੀ ਸੀ। ਫਿਰ ਉਹ ਇੱਕ ਰਿਕਾਰਡਿੰਗ ਕਰਕੇ ਲੈ ਕੇ ਆਉਂਦੇ ਆ ਤੇ ਬਾਹਰ ਆ ਕੇ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਜਥੇਦਾਰ ਵੱਡੇ ਪ੍ਰਭਾਵ ਦੇ ਵਿੱਚ ਹੈ। ਆਖਰ ਇਹ ਪ੍ਰਭਾਵ ਕਿਸ ਤਰ੍ਹਾਂ ਦਾ ਸੀ? ਪਰੰਤੂ ਜਿਵੇਂ ਹੀ ਵਿਰਸਾ ਸਿੰਘ ਵਲਟੋਹਾ ਨੂੰ ਤਲਬ ਕੀਤਾ ਜਾਂਦਾ ਹੈ ਤੇ ਫਿਰ ਉਹ ਮਾਫੀ ਮੰਗ ਕੇ ਛੁੱਟ ਤਾਂ ਜਾਂਦੇ ਆ, ਪਰੰਤੂ ਜਿਸ ਤਰ੍ਹਾਂ ਦੀ ਇਲਜ਼ਾਮ ਤਰਾਸ਼ੀ, ਜਿਸ ਤਰ੍ਹਾਂ ਦੇ ਦੋਸ਼ ਲਗਾਤਾਰ ਜਥੇਦਾਰ ਸਾਹਿਬਾਨ ਤੇ ਕਰਦੇ ਆ, ਤਾਂ ਆਖਰ ਉਹਨਾਂ ਨੂੰ ਘੁਰਕੀ ਫਿਰ ਫਸੀਲ ਤੋਂ ਹੀ ਵੱਜਦੀ ਹੈ ਕਿ ਜੇ ਉਹਨਾਂ ਨੇ ਅਜੇ ਵੀ ਆਪਣੀ ਅਜਿਹੀ ਇਲਜ਼ਾਮ ਤਰਾਸ਼ੀ ਜਾਂ ਅਜਿਹੀ ਦੂਸ਼ਣਬਾਜ਼ੀ ਨੂੰ ਬੰਦ ਨਾ ਕੀਤਾ ਤਾਂ ਅਗਲਾ ਐਕਸ਼ਨ ਫੇਰ ਹੋ ਸਕਦਾ ਹੈ। ਪਰੰਤੂ ਹੁਣ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਬਾਬਤ ਫੈਸਲੇ ਆਏ ਹੈ, ਇਸ ਦੇ ਵਿੱਚੋਂ ਕਿਤੇ ਨਾ ਕਿਤੇ ਸਿਆਸੀ ਪ੍ਰਭਾਵ ਇੱਕ ਵਾਰ ਫੇਰ ਝਲਕ ਰਿਹਾ ਕਿ ਜਥੇਦਾਰ ਸਾਹਿਬਾਨਾਂ ਉੱਤੇ ਸਮੁੱਚੇ ਪੰਥ ਵਿੱਚ, ਕੌਮ ਵਿੱਚ ਅਜਿਹੇ ਸਿਆਸੀ ਪ੍ਰਭਾਵ ਜਦੋਂ ਸਾਹਮਣੇ ਆਉਂਦੇ ਆ ਤਾਂ ਉਸ ਦੇ ਵਿੱਚ ਕਿਸੇ ਨਾ ਕਿਸੇ ਦੀ ਬਲੀ ਲੈ ਹੁੰਦੀ ਹੈ, ਕਿਉਂਕਿ ਸਿਆਸੀ ਹਉਮੈ ਇਹਨਾਂ ਲੋਕਾਂ ਦੇ ਅੰਦਰ ਪ੍ਰਬਲ ਹੁੰਦਾ ਹੈ। ਬੇਸ਼ੱਕ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣ ਜਾਂ ਉਸ ਭਗਤੀ ਦਾ ਕੇਂਦਰ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਪਹੁੰਚ ਕਰਨ, ਨਾ ਤਾਂ ਇਹ ਲੋਕ ਰੱਬ ਤੋਂ ਡਰਦੇ ਆ ਤੇ ਨਾ ਹੀ ਉਸ ਸ਼ਕਤੀ ਤੋਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਰੂਪ ਵਿੱਚ ਸਿੱਖ ਕੌਮ ਦੀ ਅਗਵਾਈ ਕਰ ਰਹੀ ਹੈ। ਉਸ ਸ਼ਕਤੀ ਨੂੰ ਬਾਰ-ਬਾਰ ਚੈਲੰਜ ਕੀਤਾ ਜਾ ਰਿਹਾ ਹੈ, ਜਥੇਦਾਰਾਂ ਨੂੰ ਜਲੀਲ ਕੀਤਾ ਜਾ ਰਿਹਾ, ਪਰੰਤੂ ਜਿਸ ਢੰਗ ਦੇ ਨਾਲ ਉਹ ਤੋਰੇ ਜਾਂਦੇ ਆ ਉਸ ਦੇ ਨਾਲ ਕੌਮ ਦੇ ਵਿੱਚ ਵੱਡੀ ਨਿਰਾਸ਼ਾ ਦਿਖਾਈ ਦੇ ਰਹੀ ਹੈ। ਆਖਰ ਇਹ ਫੈਸਲਾ ਹੁਣ ਹੀ ਕਿਉਂ, ਇਸ ਉੱਤੇ ਵੀ ਵੱਡੀ ਚਰਚਾ ਹੋ ਰਹੀ ਹੈ ਕਿ ਜੇ ਏਡੇ ਵੱਡੇ ਵਕਫੇ ਦੇ ਵਿੱਚ ਹੁਣ ਤੱਕ ਸ਼ਿਕਾਇਤ ਨਹੀਂ ਸੀ ਉੱਭਰੀ ਤਾਂ ਆਖਰ ਉਹ ਔਰਤ ਕਿੱਥੇ ਹੈ ਜਿਸ ਦੇ ਨਾਲ ਨਜਾਇਜ਼ ਸੰਬੰਧਾਂ ਦਾ ਜ਼ਿਕਰ ਕੀਤਾ ਜਾ ਰਿਹਾ ਤੇ ਉਹ ਬੰਦਾ ਜੋ ਆਪਣੀ ਹੀ ਪਤਨੀ ਦੇ ਸਬੰਧ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਦਰਸਾ ਰਿਹਾ ਹੈ। ਤਾਂ ਇਹ ਵੀ ਚਰਚਾ ਨਾਲ ਦੀ ਨਾਲ ਨਿਕਲੀ ਹੈ ਕਿ ਇਸ ਵਕਫੇ ਦੇ ਵਿੱਚ ਸ਼ਿਕਾਇਤਾਂ ਕਿੱਥੇ ਤੁਰੀਆਂ, ਕਿੱਥੇ ਕੀਤੀਆਂ, ਕਿੱਥੇ ਨਾ ਕੀਤੀਆਂ ਗਈਆਂ, ਤਾਂ ਆਖਰ ਗੱਲ ਫਿਰ ਤੁਰੀ ਕਿਉਂ ਨਾ। ਜਦੋਂ ਹੁਣ ਇਸ ਸਮੇਂ ਗਿਆਨੀ ਹਰਪ੍ਰੀਤ ਸਿੰਘ ਦੇ ਬਾਬਤ ਫੈਸਲਾ ਆਇਆ ਤਾਂ ਇਸ ਫੈਸਲੇ ਦੇ ਉੱਤੇ ਆਲੋਚਨਾ ਉਹ ਲੋਕ ਇਸ ਕਰਕੇ ਕਰ ਰਹੇ ਆ ਕਿ ਇਹਨਾਂ ਦਿਨਾਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਹੰਦ ਤੱਕ ਜਿਹੜੇ ਸ਼ਹੀਦੀ ਸਾਕੇ, ਪੂਰੇ ਸਾਕੇ ਦਾ ਜ਼ਿਕਰ, ਸਿੱਖ ਇਤਿਹਾਸ ਦਾ ਜ਼ਿਕਰ ਤੇ ਸ਼ਹੀਦੀ ਪੰਦਰਵਾੜਾ ਜਦੋਂ ਅਸੀਂ ਮਨਾ ਰਹੇ ਹਾਂ, ਤਾਂ ਉਸ ਸਮੇਂ ਇਹ ਫੈਸਲਾ ਆਇਆ, ਜਿਸ ਦੇ ਨਾਲ ਕੌਮ ਸ਼ਰਮਸ਼ਾਰ ਇਸ ਕਰਕੇ ਹੋ ਰਹੀ ਹੈ ਕਿ ਜਥੇਦਾਰ ਸਾਹਿਬਾਨਾਂ ਦੇ ਬਾਬਤ ਜਿਹੜਾ ਫੈਸਲਾ ਕੀਤਾ ਗਿਆ ਹੈ ਕਿ ਫੈਸਲਾ ਲੈਣ ਵਿੱਚ ਇੰਨੀ ਕਾਹਲ ਕਿਉਂ, ਕਿ ਜਥੇਦਾਰਾਂ ਦੀ ਕੌਮ ਦੇ ਵਿੱਚ ਇੰਨੀ ਕੁ ਹੀ ਪੁੱਛ ਬਣਦੀ ਹੈ ਕਿ ਜਦੋਂ ਤੁਹਾਡੇ ਕੌਮ ਨਾਲ ਸੰਬੰਧਿਤ ਸ਼ਹੀਦੀ ਦਿਹਾੜੇ ਜਾਂ ਪੰਦਰਵਾੜੇ ਮਨਾਏ ਜਾ ਰਹੇ ਹੋਣ, ਜਦੋਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਵੱਡੇ ਸਾਕੇ ਦੀ ਗੱਲ ਕੀਤੀ ਜਾ ਰਹੀ ਹੋਵੇ, ਸਿੱਖ ਇਤਿਹਾਸ ਨੂੰ ਦਿਖਾਇਆ ਜਾ ਰਿਹਾ ਹੋਵੇ, ਦਰਸਾਇਆ ਜਾ ਰਿਹਾ ਹੋਵੇ, ਤਾਂ ਉਸ ਸਮੇਂ ਆਪਣੀ ਕੌਮ ਦੇ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਇਸ ਕਰਕੇ ਕੀਤੇ ਜਾ ਰਹੇ ਹੈ ਕਿ ਕਿਤੇ ਨਾ ਕਿਤੇ ਉਹ ਲੋਕਾਂ ਦੇ ਪਿੱਛੇ ਸਿਆਸੀ ਲੋਕ ਜੁਟੇ ਨਜ਼ਰ ਆ ਰਹੇ ਹੈ, ਜਿਸ ਦਾ ਜ਼ਿਕਰ ਗਿਆਨੀ ਹਰਪ੍ਰੀਤ ਸਿੰਘ ਨੇ ਕਰਦਿਆਂ ਕਿਹਾ ਕਿ ਕੁਝ ਅਜਿਹੇ ਸਵਾਲ ਮੇਰੇ ਤੱਕ ਪੁੱਜੇ ਆ, ਜਿਹੜੇ ਸਵਾਲ ਹੁਣ ਸਿਆਸੀ ਆਗੂਆਂ ਨੇ ਉਸ I T wing ਨੂੰ ਸੌਂਪ ਦਿੱਤੇ ਆ ਕਿ ਇਸ ਨੂੰ ਪ੍ਰਚਲਿਤ ਕੀਤਾ ਜਾਵੇ, ਇਸ ਨੂੰ ਪ੍ਰਚਾਰਿਆ ਜਾਵੇ, ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਮੈਂ ਕੱਲੇ ਕੱਲੇ ਸਵਾਲ ਦਾ ਜਵਾਬ ਦਿਆਂਗਾ ਜ਼ਰੂਰ, ਤੇ ਇਹ ਜਵਾਬ ਮੈਂ ਇਸ ਕਰਕੇ ਰੋਕ ਰਿਹਾ ਕਿ ਸ਼ਹੀਦੀ ਦਿਹਾੜੇ ਚੱਲਦੇ ਆ, ਇਹਨਾਂ ਦਿਨਾਂ ਦੇ ਵਿੱਚ ਅਜਿਹੇ ਮਸਲਿਆਂ ਨੂੰ ਗਾਂਹ ਤੋਰਨਾ, ਪੰਥ ਦੇ ਸੰਕਟ ਨੂੰ ਡੂੰਘਾ ਕਰਨਾ ਕਿਸੇ ਵੀ ਤਰ੍ਹਾਂ ਚੰਗਾ ਨਹੀਂ ਹੈ। ਸਿਆਸੀ ਲੋਕਾਂ ਨੇ ਤਾਂ ਸ਼ਰਮ ਖਾਧੀ ਨਹੀਂ, ਪਰੰਤੂ ਉਹ ਜਿਵੇਂ ਹੀ ਸ਼ਹੀਦੀ ਪੰਦਰਵਾੜੇ ਤੋਂ ਬਾਹਰ ਨਿਕਲਦੇ ਆ ਤਾਂ ਫਿਰ ਇੱਕ ਵਾਰ ਉਹ ਗਰਦ ਉੱਠੇਗੀ ਜ਼ਰੂਰ, ਉਹ ਸਿਆਸੀ ਹਉਮੈ ਦੀ ਗੱਲ ਹੋਵੇਗੀ ਜ਼ਰੂਰ, ਉਹਨਾਂ ਤਾਕਤਾਂ ਦੀ ਗੱਲ ਹੋਵੇਗੀ ਜ਼ਰੂਰ ਜਿਹੜੀਆਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਮਗਰ ਲੱਗੀਆਂ ਨੇ। ਉਹ ਗੱਲਾਂ, ਉਹ ਚਰਚਾਵਾਂ ਤਾਂ ਉਹਨਾਂ ਨੇ ਆਪਣੀ ਗੱਲਬਾਤ ਦੇ ਵਿੱਚ ਬਿਲਕੁਲ ਸਪਸ਼ਟ ਕਹਿ ਦਿੱਤਾ ਹੈ ਕਿ ਫੈਸਲਾ ਹੋ ਚੁੱਕਿਆ, ਮੈਂ ਲਾਂਭੇ ਹੋ ਚੁੱਕਿਆ, ਕੇਵਲ ਤੇ ਕੇਵਲ ਉਹ ਫੈਸਲਾ ਹੁਣ ਪੇਸਟ ਹੋਣਾ ਬਾਕੀ ਹੈ। ਇਹ ਵੀ ਦੇਖਣਾ ਹੋਏਗਾ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਇਸ ਤਰ੍ਹਾਂ ਦਾ ਹੋ ਸਕਦਾ ਹੈ ਤਾਂ ਕਿਸੇ ਵੀ ਜਥੇਦਾਰ ਦੇ ਨਾਲ ਇਹ ਵਰਤਾਰਾ ਇਸੇ ਤਰ੍ਹਾਂ ਜਾਰੀ ਹੁੰਦਾ ਵਿਖਾਈ ਦਿੰਦਾ ਰਹੇਗਾ।